ਤੇ ਚੰਡੋਲਾਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ, ਤੇ ਤਕਰੀਬਨ ਐ ਲਾ ਲਓ ਵੀ 4-5 ਚੰਡੋਲ ਨੇ। ਤੇ ਜਿਵੇਂ ਆ ਦੋ ਤਿੰਨ ਤਾਂ ਤੁਸੀਂ ਸਾਹਮਣੇ ਹੀ ਦੇਖ ਰਹੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਛਪਾਰ, ਤੇ ਛਪਾਰ ਦੇ ਮੇਲੇ ਦੀਆਂ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਅੱਜ 12 ਤਰੀਕ ਹੈ, 12 ਸਤੰਬਰ, ਤੇ 16 ਸਤੰਬਰ ਤੋਂ ਛਪਾਰ ਦਾ ਮੇਲਾ ਹੈ। ਤੇ ਇਹ ਕਾਫੀ ਦਿਨ ਮੇਲਾ ਚੱਲਦਾ ਹੁੰਦਾ, ਤਕਰੀਬਨ ਹਫਤਾ ਇਹ ਮੇਲਾ ਚੱਲਦਾ ਹੈ 16 ਤੋਂ ਸ਼ੁਰੂ ਹੋ ਕੇ। ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਦਿਖਾਵਾਂਗੇ ਛਪਾਰ ਦੇ ਮੇਲੇ ਦੀਆਂ ਤਿਆਰੀਆਂ, ਕਿੰਨੀਆਂ ਕੁ ਤਿਆਰੀਆਂ ਹੋ ਗਈਆਂ। ਤੇ ਬਹੁਤ ਬਹੁਤ ਝੂਲੇ ਇੱਥੇ ਵੱਡੇ ਵੱਡੇ ਲੱਗ ਚੁੱਕੇ ਨੇ ਤੇ ਵੱਡੀਆਂ ਵੱਡੀਆਂ ਦੁਕਾਨਾਂ ਲੱਗ ਗਈਆਂ ਤੇ ਕੁਝ ਕੁ ਲੱਗ ਰਹੇ ਨੇ। ਤੇ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਤੁਹਾਨੂੰ ਦਿਖਾਉਣੇ ਆ। ਇੱਧਰ ਤੁਸੀਂ ਦੇਖ ਰਹੇ ਹੋ ਚੰਡੋਲ ਹਨਾ, ਵੱਡੇ ਵੱਡੇ ਚੰਡੋਲ ਇੱਥੇ ਲੱਗ ਗਏ ਨੇ ਤੇ ਇਹਨਾਂ ਦੀ ਸਾਰੀ ਇਹ ਸੈਟਿੰਗ ਕਰ ਰਹੇ ਨੇ। ਤੇ ਚੰਡੋਲਾਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ, ਤੇ ਤਕਰੀਬਨ ਐ ਲਾ ਲਓ ਵੀ 4-5 ਚੰਡੋਲ ਨੇ। ਤੇ ਜਿਵੇਂ ਆ ਦੋ ਤਿੰਨ ਤਾਂ ਤੁਸੀਂ ਸਾਹਮਣੇ ਹੀ ਦੇਖ ਰਹੇ ਹੋ ਹਨਾ। ਤੇ ਇਹ ਸਾਰੀ ਤਿਆਰੀ ਕਰ ਰਹੇ ਨੇ, ਚੰਡੋਲ ਜਿਹੜੇ ਫਿੱਟ ਕਰ ਰਹੇ ਨੇ। ਤੇ 16 ਤਰੀਕ ਨੂੰ ਪਹਿਲਾ ਦਿਨ ਹੈ ਮੇਲੇ ਦਾ, ਤੇ ਜਦ ਤੱਕ ਐਨ ਪੂਰੀਆਂ ਤਿਆਰੀਆਂ ਜਿਹੜੀਆਂ ਕਰ ਦੇਣੀਆਂ ਨੇ। ਤੇ ਇੱਧਰ ਵੀ ਇੱਕ ਚੰਡੋਲ ਹੈ, ਤੇ ਕਾਫੀ ਚੰਡੋਲ ਲੱਗਦੇ ਨੇ। ਇਸੇ ਤਰ੍ਹਾਂ ਵੱਡੇ ਵੱਡੇ ਝੂਲੇ ਇੱਥੇ ਛਪਾਰ ਦੇ ਮੇਲੇ ਦੇ ਵਿੱਚ ਲੱਗਦੇ ਨੇ। ਤੇ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ। ਮਾਲਵੇ ਦਾ ਮਸ਼ਹੂਰ ਮੇਲਾ ਇਹ, ਤੇ ਛਪਾਰ ਅਹਿਮਦਗੜ੍ਹ ਦੇ ਨੇੜੇ ਪੈਂਦਾ ਇਹ, ਮਲੇਰਕੋਟਲੇ ਦੇ ਨੇੜੇ। ਤੇ ਆ ਤੁਸੀਂ ਦੇਖ ਸਕਦੇ ਹੋ ਇੱਥੇ ਆ ਗਏ ਨਾ ਛੋਟੇ ਜਿਹੇ ਜਵਾਕਾਂ ਵਾਲੇ ਝੂਲੇ, ਐਵੇਂ ਦੇ ਸਾਰੇ ਵੱਡੇ ਵੱਡੇ ਝੂਲੇ ਇਹ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇ। ਤੇ ਬਹੁਤ ਕੁਝ ਹੁੰਦਾ ਹੈ ਛਪਾਰ ਦੇ ਮੇਲੇ 'ਚ ਦੇਖਣ ਨੂੰ। ਤੇ ਜਿਵੇਂ ਮੌਤ ਦਾ ਖੂਹ ਹੈ ਨਾ, ਇੱਧਰ ਆ ਮੌਤ ਦਾ ਖੂਹ ਤਿਆਰ ਹੋ ਰਿਹਾ ਹੈ। ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਇਹ ਮੇਲੇ ਦੇ ਵਿੱਚ ਦੇਖਣ ਨੂੰ ਜਿਹੜੀਆਂ ਮਿਲਦੀਆਂ ਨੇ। ਤੇ ਵੱਡੇ ਵੱਡੇ ਝੂਲੇ ਇੱਧਰ ਵੀ ਕੁਝ ਕੁ ਝੂਲੇ ਜਿਹੜੇ ਉਹ ਲੱਗ ਰਹੇ ਨੇ, ਕੁਝ ਕੁ ਝੂਲੇ ਜਿਹੜੇ ਲੱਗ ਗਏ। ਤੇ ਖਾਣ ਪੀਣ ਵਾਲੀਆਂ, ਖਿਡੌਣੇ ਵਾਲੀਆਂ ਦੁਕਾਨਾਂ ਉਹ ਸਾਰੀਆਂ ਲੱਗ ਗਈਆਂ, ਉਹ ਸਾਰਾ ਆਪਾਂ ਦਿਖਾਵਾਂਗੇ। ਤੇ ਅੰਦਰ ਵੀ ਦਿਖਾਵਾਂਗੇ ਤੁਹਾਨੂੰ ਵੀ ਕਿੰਨਾ ਕੁ ਇਕੱਠ ਆ ਹਨਾ। ਤੇ ਸੰਗਤਾਂ ਹੁਣ ਤੋਂ ਹੀ ਆਉਣ ਲੱਗ ਗਈਆਂ ਦਰਸ਼ਨਾਂ ਵਾਸਤੇ, ਤੇ ਦੂਰੋਂ ਦੂਰੋਂ ਇੱਥੇ ਸ਼ਾਮਲ ਹੁੰਦੇ ਨੇ ਮੇਲੇ ਦੇ ਵਿੱਚ ਆ ਕੇ ਲੋਕ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ। ਜਿਵੇਂ ਆ ਕਿਸ਼ਤੀ ਵਾਲਾ ਝੂਲਾ ਹੋ ਗਿਆ ਹਨਾ, ਆ ਫਿੱਟ ਜਿਹੜਾ ਕਰਤਾ। ਤੇ ਇੱਧਰ ਜਿਵੇਂ ਕਰ ਵੀ ਰਹੇ ਨੇ ਹਨਾ ਫਿੱਟ। ਦੇਖੋ ਝੂਲਿਆਂ ਦੀ ਸਾਰੀ ਇਹ ਫਿਟਿੰਗ ਚੱਲ ਰਹੀ ਹੈ ਇੱਥੇ, ਸਾਰੀਆਂ ਤਿਆਰੀਆਂ ਜਿਹੜੀਆਂ ਛਪਾਰ ਦੇ ਮੇਲੇ ਦੀਆਂ ਉਹ ਚੱਲ ਰਹੀਆਂ ਨੇ। ਆ ਚੰਡੋਲ ਜਿਹੜਾ ਫਿੱਟ ਹੋ ਰਿਹਾ। ਤੇ ਤਕਰੀਬਨ ਤਕਰੀਬਨ ਤਿਆਰੀਆਂ ਸਾਰੀਆਂ ਹੋ ਗਈਆਂ ਛਪਾਰ ਦੇ ਮੇਲੇ ਦੀਆਂ। ਤੇ ਕੁਛ ਕੁ ਝੂਲੇ ਰਹਿ ਗਏ ਜਿਹੜੇ ਲੱਗਣੋਂ, ਉਹ 2-3 ਦਿਨਾਂ ਦੇ ਵਿੱਚ ਵਿੱਚ ਜਿਹੜੇ ਲੱਗ ਜਾਣੇ ਨੇ। ਤੇ ਇੱਧਰ ਆ ਗਈਆਂ ਦੁਕਾਨਾਂ ਸਾਰੀਆਂ ਖਿਡੌਣੇ ਵਾਲੀਆਂ, ਤੇ ਆਹ ਕੁਛ ਪ੍ਰਸ਼ਾਦ ਹੋ ਗਿਆ ਜਿਵੇਂ ਅੰਦਰ ਮੱਥਾ ਟੇਕਣ ਵਾਸਤੇ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਤੇ ਖਿਡੌਣੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ ਕਿੰਨੀਆਂ ਲੱਗ ਗਈਆਂ। ਤਕਰੀਬਨ ਸਾਰੀਆਂ ਦੁਕਾਨਾਂ ਇੱਥੇ ਲੱਗ ਚੁੱਕੀਆਂ ਨੇ ਛਪਾਰ ਦੇ ਮੇਲੇ ਤੇ। ਸਾਰੇ ਆਹ ਬੱਚੇ ਵਾਲੇ ਖਿਡੌਣੇ ਹੋ ਗਏ ਜਿਵੇਂ, ਐਵੇਂ ਸਾਰੀਆਂ ਦੁਕਾਨਾਂ। ਬਹੁਤ ਵੱਡਾ ਮੇਲਾ ਹੁੰਦਾ, ਜਿਵੇਂ ਆਪਾਂ ਤੁਹਾਨੂੰ ਵੀਡੀਓ ਦੇ ਸ਼ੁਰੂ ਦੇ ਵਿੱਚ ਦੱਸਿਆ, ਮਾਲਵੇ ਏਰੀਆ ਦਾ ਬਹੁਤ ਵੱਡਾ ਮੇਲਾ ਇਹ, ਤੇ ਬਹੁਤ ਮਸ਼ਹੂਰ ਮੇਲਾ ਹੈ ਛਪਾਰ ਦਾ।
ਤੇ ਹਫਤਾ ਪੂਰਾ ਇਹ ਮੇਲਾ ਜਿਹੜਾ ਚੱਲਦਾ, ਦੁਕਾਨਾਂ ਵੱਡੀਆਂ ਵੱਡੀਆਂ ਇੱਥੇ ਲੱਗੀਆਂ। ਤੇ ਇੱਧਰ ਸਾਰੇ ਇਹ ਝੂਲੇ ਨੇ, ਇਹਨਾਂ ਦੀ ਸਾਰੀ ਤਿਆਰੀ ਇਹ ਕਰ ਰਹੇ ਨੇ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਕੁਛ ਜਵਾਕਾਂ ਦੇ ਖਿਡੌਣੇ, ਜੁਐਲਰੀ ਹੋ ਗਈ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗ ਗਈਆਂ। ਮਠਿਆਈਆਂ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਲੱਗ ਗਈਆਂ ਹਨਾ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ। ਅੱਗੇ ਆਪਾਂ ਨੂੰ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਆਹ ਇੱਥੇ ਜਿਵੇਂ ਟੈਡੀ ਬੀਅਰ ਹੋ ਗਏ, ਬੱਚਿਆਂ ਵਾਲੇ ਖਿਡੌਣੇ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗ ਗਈਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਆਂਗੇ ਆਪਾਂ। ਤੇ ਕੁਛ ਕੁ ਦੁਕਾਨਾਂ ਵਾਲੇ ਵੀ ਜਿਹੜੀ ਸਾਰੀ ਤਿਆਰੀ ਉਹ ਕਰ ਰਹੇ ਨੇ ਮੇਲੇ ਦੀ ਹਨਾ। ਕੁਛ ਕੁ ਦੁਕਾਨਾਂ ਲੱਗ ਗਈਆਂ, ਜਿਵੇਂ ਆਹ ਇੱਥੇ ਖਾਲੀ ਥਾਂ ਪਿਆ, ਇੱਥੇ ਸਾਰੀਆਂ ਦੁਕਾਨਾਂ ਲੱਗਣਗੀਆਂ। ਇੱਧਰ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਨਾਲ ਨਾਲ, ਆਹ ਕਰੋਕਰੀ ਵਾਲੀਆਂ ਆ ਗਈਆਂ, ਕੁਛ ਐਵੇਂ ਦੀਆਂ ਦੁਕਾਨਾਂ। ਤੇ ਇੱਧਰ ਜਿਵੇਂ ਆ ਸਾਹਮਣੇ ਕੁਛ ਮਠਿਆਈਆਂ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਤੇ ਜਲੇਬੀਆਂ, ਪਕੌੜੇ, ਐਵੇਂ ਦੀਆਂ ਸਾਰੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਲੱਗ ਗਈਆਂ। ਇਹ ਆਪਾਂ ਸਾਰੀਆਂ ਤੁਹਾਨੂੰ ਦਿਖਾਉਂਦੇ ਆ। ਆ ਗਰਮ ਗਰਮ ਜਲੇਬੀਆਂ ਜਿਵੇਂ ਇੱਥੇ ਬਣੀਆਂ ਹੋਈਆਂ ਨੇ। ਸਾਰੀਆਂ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਲੱਗ ਗਈਆਂ, ਪਕੌੜੇ ਜਿਹੜੇ ਬਣੇ ਹੋਏ ਨੇ। ਤੇ ਆਹ ਬਹੁਤ ਦੇਖਣ ਨੂੰ ਮਿਲਦੇ ਨੇ ਛਪਾਰ ਦੇ ਮੇਲੇ ਤੇ, ਇਹਨੂੰ ਘਿਉਰ ਕਹਿੰਦੇ ਹੁੰਦੇ ਨੇ। ਬਹੁਤ ਵੱਡੀਆਂ ਵੱਡੀਆਂ ਮਠਿਆਈਆਂ ਵਾਲੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗ ਗਈਆਂ ਹਨਾ। ਕੁਝ ਹੋਰ ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ ਉਹ ਦੂਸਰੀ ਸਾਈਡ ਵੀ ਜਿਹੜੀਆਂ ਲੱਗ ਗਈਆਂ, ਉਹ ਵੀ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਇਸ ਤਰ੍ਹਾਂ ਸਾਰੀਆਂ ਮੇਲੇ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ। ਆਓ ਜੀ, ਕਿੰਨੇ ਦਿਨ ਹੋ ਗਏ ਦੁਕਾਨ ਲਾਈ ਨੂੰ ਜੀ?
ਆਪਾਂ ਇਹਨਾਂ ਨੂੰ ਕਾਫੀ ਦਿਨ ਆਪਾਂ ਅੱਜ ਹੀ ਆਏ।
ਠੀਕ ਹੈ, ਠੀਕ ਹੈ। ਇਹ ਬਾਈ ਹੋਣੀ ਕਹਿੰਦੇ ਅਸੀਂ ਅੱਜ ਆਏ ਆ, ਤੇ ਹੋਰ ਦੁਕਾਨਾਂ ਕਹਿੰਦੇ ਕਾਫੀ ਦਿਨਾਂ ਤੋਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਇਸੇ ਤਰ੍ਹਾਂ ਇੱਥੇ ਕਾਫੀ ਦਿਨ ਪਹਿਲਾਂ ਦੁਕਾਨਾਂ ਜਿਹੜੀਆਂ ਲੱਗ ਜਾਂਦੀਆਂ ਨੇ ਛਪਾਰ, ਕਿਉਂਕਿ ਵੱਡਾ ਮੇਲਾ ਹੁੰਦਾ ਇਹ, ਫਿਰ ਇੱਥੇ ਜਿਵੇਂ ਟ੍ਰੈਫਿਕ ਹੋਣੀ ਜਿਹੜੀ ਸ਼ੁਰੂ ਹੋ ਜਾਂਦੀ ਆ, ਤਾਂ ਦੁਕਾਨਾਂ ਵਾਲਿਆਂ ਨੂੰ ਪ੍ਰੋਬਲਮ ਆਉਂਦੀ ਹੈ ਇੱਥੇ ਤੱਕ ਪਹੁੰਚਣ ਦੇ ਵਿੱਚ। ਇੱਥੋਂ ਜਿਵੇਂ ਆ ਪ੍ਰਸ਼ਾਦ ਮਿਲਦਾ ਅੰਦਰ ਮੱਥਾ ਟੇਕਣ ਵਾਸਤੇ, ਤੇ ਇੱਥੋਂ ਸਾਰੀਆਂ ਸੰਗਤਾਂ ਜਿਹੜੀਆਂ ਲੈ ਕੇ ਜਾਂਦੀਆਂ ਨੇ ਪ੍ਰਸ਼ਾਦ, ਅੰਦਰ ਮੱਥਾ ਜਿਹੜਾ ਟੇਕਿਆ ਜਾਂਦਾ। ਆਹ ਜਿਵੇਂ ਸਾਹਮਣੇ ਸਥਾਨ ਹੈ ਇੱਥੇ, ਤੇ ਇੱਥੇ ਜਿਹੜਾ ਮੱਥਾ ਟੇਕਿਆ ਜਾਂਦਾ, ਆਪਾਂ ਅੰਦਰ ਵੀ ਜਾਵਾਂਗੇ, ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਉਰੇ ਮੇਨ ਸਥਾਨ ਬਣਿਆ ਹੋਇਆ, ਤੇ ਅੱਜ ਵੀ ਸੰਗਤਾਂ ਆਈਆਂ ਹੋਈਆਂ ਨੇ ਇੱਥੇ ਦਰਸ਼ਨਾਂ ਵਾਸਤੇ। ਤੇ ਆਹ ਸਾਰਾ ਸਮਾਨ ਜਿਵੇਂ ਅੰਦਰ ਜਿਹੜਾ ਸਮਾਨ ਚੜ੍ਹਦਾ ਹੈ ਨਾ, ਇੱਥੋਂ ਲੈ ਕੇ ਜਾਂਦੀਆਂ ਨੇ ਸੰਗਤਾਂ। ਕਿਹੜਾ ਕਿਹੜਾ ਸਮਾਨ ਚੜ੍ਹਦਾ ਜੀ ਅੰਦਰ ਮੱਥਾ ਟੇਕਣ ਨੂੰ?
ਦਾਲ ਲੱਗਦੀ ਹੈ, ਜੂੜੀ ਚੜ੍ਹਦੀ ਹੈ, ਇਹ ਹੋ ਗਏ ਸੇਵਾ ਹੁੰਦੀ ਹੈ।
ਅੱਛਾ ਜੀ, ਆਹ ਸਾਰਾ ਸਮਾਨ ਅੰਦਰ ਮੱਥਾ ਟੇਕਣ ਵਾਸਤੇ ਜਿਹੜਾ ਚੜ੍ਹਦਾ ਹੈ ਨਾ, ਇੱਥੋਂ ਲੈ ਕੇ ਜਾਂਦੇ ਨੇ ਸਾਰੇ ਪ੍ਰਸ਼ਾਦ। ਤੇ ਆਹ ਮੇਨ ਸਥਾਨ ਇੱਥੇ ਬਣਿਆ ਹੋਇਆ, ਤੇ ਇੱਥੇ ਆਪਾਂ ਅੰਦਰ ਜਾਵਾਂਗੇ, ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ।
ਅੰਦਰ ਚੱਲਦੇ ਹਾਂ ਆਪਾਂ, ਅੰਦਰੋਂ ਤੁਹਾਨੂੰ ਦਰਸ਼ਨ ਕਰਵਾਉਣੇ ਆਗੇ। ਤੇ ਬਹੁਤ ਸਾਰੀਆਂ ਸੰਗਤਾਂ ਅੱਜ ਪਹੁੰਚੀਆਂ ਹੋਈਆਂ ਨੇ। ਤੇ ਇਸ ਤਰ੍ਹਾਂ ਇੱਧਰ ਜਿਵੇਂ ਸਾਰੇ ਢੋਲ ਵਾਲੇ ਹਨਾ ਬੈਠੇ ਨੇ, ਇੱਥੇ ਢੋਲ ਇਹ ਇਸੇ ਤਰ੍ਹਾਂ ਵਜਾਉਂਦੇ ਨੇ। ਤੇ ਇੱਥੇ ਜਿਹੜੀ ਮਿੱਟੀ ਕੱਢੀ ਜਾਂਦੀ ਹੈ, ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਸਾਰੀਆਂ ਜਿਹੜੀਆਂ ਸੰਗਤਾਂ ਇੱਥੇ ਮੱਥਾ ਟੇਕਣ ਆਉਂਦੀਆਂ ਨੇ ਆਹ ਜਗ੍ਹਾ ਦੇ ਉੱਪਰ, ਫਿਰ ਇੱਥੇ ਜਿਹੜੀ ਮਿੱਟੀ ਕੱਢੀ ਜਾਂਦੀ ਹੈ ਹਨਾ, ਜਿਵੇਂ ਆਹ ਕਣਕ ਦੇ ਦਾਣੇ ਪਾ ਕੇ ਹਨਾ। ਤੇ ਅੰਦਰ ਚੱਲਦੇ ਆ, ਅੰਦਰੋਂ ਆਪਾਂ ਦਰਸ਼ਨ ਕਰਾਉਣੇ ਆ। ਤੇ ਇਸੇ ਤਰ੍ਹਾਂ ਭਾਰੀ ਜਿਹੜਾ ਇਕੱਠ ਇੱਥੇ ਰਹਿਣਾ ਹੁਣ ਆਹ ਮਹੀਨਾ ਇਸੇ ਤਰ੍ਹਾਂ ਰਹਿਣਾ ਛਪਾਰ ਦੇ ਸਥਾਨ ਤੇ ਹਨਾ, ਐਵੇਂ ਦੂਰੋਂ ਦੂਰੋਂ ਸੰਗਤਾਂ ਆਉਣਗੀਆਂ। ਅੰਦਰ ਚੱਲਦੇ ਆ, ਅੰਦਰੋਂ ਤੁਹਾਨੂੰ ਦਰਸ਼ਨ ਜਿਹੜੇ ਆਪਾਂ ਕਰਵਾਉਣੇ ਆਗੇ ਜਾ ਕੇ। ਤੇ ਆਹ ਇੱਥੇ ਬੋਰਡ ਵੀ ਜਿਹੜਾ ਲੱਗਿਆ ਹੋਇਆ ਹਨਾ, ਇਹਦੇ ਤੇ ਇਤਿਹਾਸ ਜਿਹੜਾ ਲਿਖ ਕੇ ਦੱਸਿਆ ਹੋਇਆ, ਇਹ ਤੋਂ ਇਤਿਹਾਸ ਤੁਸੀਂ ਜਿਹੜਾ ਪੜ੍ਹ ਸਕਦੇ ਹੋ। ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਰਸ਼ਨ ਕਰਵਾਉਣੇ ਆ। ਤੇ ਇਹ ਸਾਰਾ ਸਥਾਨ ਹੈ ਜਿੱਥੇ ਮੱਥਾ ਟੇਕਦੀਆਂ ਨੇ ਸੰਗਤਾਂ ਹਨਾ, ਦਰਸ਼ਨ ਕਰਦੀਆਂ ਨੇ। ਤੇ ਅੱਗੇ ਵੀ ਜਿਹੜਾ ਮੱਥਾ ਟੇਕਿਆ ਜਾਂਦਾ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਦਰਸ਼ਨ ਕਰਵਾਉਣੇ ਆਗੇ ਜਾ ਕੇ ਤੁਹਾਨੂੰ। ਤੇ ਇੱਧਰ ਵੀ ਜਿਹੜਾ ਮੱਥਾ ਟੇਕਿਆ ਜਾਂਦਾ, ਦਰਸ਼ਨ ਜਿਹੜੇ ਕੀਤੇ ਜਾਂਦੇ ਨੇ। ਤੇ ਇਸੇ ਤਰ੍ਹਾਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਇੱਥੇ ਦਰਸ਼ਨਾਂ ਵਾਸਤੇ, ਤੇ ਦਰਸ਼ਨ ਕਰਨ ਆਉਂਦੀਆਂ ਨੇ ਸੰਗਤਾਂ, ਮੱਥਾ ਟੇਕਦੀਆਂ ਨੇ ਇਹ ਥਾਂ ਦੇ ਉੱਪਰ। ਤੇ ਚੱਲਦੇ ਹਾਂ ਅੱਗੇ ਆਪਾਂ। ਤੇ ਇਹ ਥਾਂ ਤੇ ਸਾਰਾ ਮੱਥਾ ਜਿਹੜਾ ਟੇਕਿਆ ਜਾਂਦਾ। ਇੱਥੋਂ ਹੁਣ ਬਾਹਰ ਜਾਵਾਂਗੇ ਆਪਾਂ, ਬਾਹਰੋਂ ਤੁਹਾਨੂੰ ਦਿਖਾਉਂਦੇ ਹਾਂ ਕੁਛ ਆਪਾਂ ਜਾ ਕੇ। ਤੇ ਬਾਹਰ ਹੋਰ ਵੀ ਜਿਹੜੀਆਂ ਅੱਗੇ ਦੁਕਾਨਾਂ ਲੱਗੀਆਂ ਹੋਈਆਂ ਨੇ, ਉਹ ਸਾਰੀਆਂ ਆਪਾਂ ਦਿਖਾਉਂਦੇ ਹਾਂ। ਤੇ ਇਹ ਸਾਰਾ ਮੇਨ ਸਥਾਨ ਹੈ ਇੱਥੇ ਹਨਾ, ਜਿੱਥੇ ਦਰਸ਼ਨ ਕੀਤੇ ਜਾਂਦੇ ਨੇ, ਮੱਥਾ ਜਿਹੜਾ ਟੇਕਿਆ ਜਾਂਦਾ।
ਅੰਦਰੋਂ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਤੇ ਅੱਜ ਵੀ ਬਹੁਤ ਜਿਹੜਾ ਭਾਰੀ ਇੱਥੇ ਇਕੱਠ ਹੋਇਆ ਹੋਇਆ ਛਪਾਰ ਸੰਗਤਾਂ ਦਾ, ਜਿਵੇਂ ਆਪਾਂ ਤੁਹਾਨੂੰ ਸਾਰਾ ਦਿਖਾਇਆ ਹੀ ਹੈ ਵੀਡੀਓ ਦੇ ਵਿੱਚ, ਤੁਸੀਂ ਦੇਖਿਆ ਹੀ ਆ। ਤੇ ਇੱਥੇ ਵੀ ਇੱਧਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਮਠਿਆਈਆਂ ਵਾਲੀਆਂ ਹੋ ਗਈਆਂ ਜਿਵੇਂ ਹਨਾ, ਇਹ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਜਿਸ ਤਰ੍ਹਾਂ ਉਧਰ ਮੂਹਰੇ ਲੱਗੀਆਂ ਹੋਈਆਂ ਸੀ, ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਜਲੇਬੀਆਂ ਹੋ ਗਈਆਂ, ਪਕੌੜੇ ਹੋ ਗਏ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਦੁਕਾਨਾਂ ਦੀ ਗਿਣਤੀ ਇੱਥੇ ਐਵੇਂ ਹੁੰਦੀ ਹੈ, ਬਹੁਤ ਜ਼ਿਆਦਾ ਗਿਣਤੀ ਹੁੰਦੀ ਹੈ, ਕਿਉਂਕਿ ਬਹੁਤ ਵੱਡਾ ਇਹ ਮੇਲਾ ਹੈ। ਪੂਰਾ ਹਫਤਾ ਹਨਾ ਚੱਲਦਾ, ਵੈਸੇ ਤਾਂ ਹਫਤੇ ਤੋਂ ਵੱਧ ਚੱਲਦਾ। ਤੇ ਹੁਣ ਦੇਖ ਲਓ ਵੀ 16 ਤੋਂ ਸ਼ੁਰੂ ਹੈ ਮੇਲਾ, ਅੱਜ 12 ਤਰੀਕ ਹੋ ਗਈ। ਅੱਜ ਇੱਥੇ ਤੁਸੀਂ ਰੌਣਕ ਜਿਹੜੀ ਦੇਖ ਸਕਦੇ ਹੋ, ਸੰਗਤਾਂ ਦਾ ਜਿਹੜਾ ਇਕੱਠ ਦੇਖ ਸਕਦੇ ਹੋ। ਪਹਿਲਾਂ ਹੀ ਸੰਗਤਾਂ ਪਹੁੰਚਣ ਲੱਗ ਜਾਂਦੀਆਂ ਨੇ ਦਰਸ਼ਨ ਕਰਨ ਵਾਸਤੇ। ਤੇ ਇੱਧਰਲੀ ਸਾਈਡ ਸਾਰੇ ਇਹ ਝੂਲੇ ਨੇ ਸਾਹਮਣੇ, ਇੱਧਰੋਂ ਆਪਾਂ ਆਏ ਸੀਗੇ, ਝੂਲੇ ਤੁਹਾਨੂੰ ਆਪਾਂ ਸਾਰੇ ਦਿਖਾਤੇ ਹਨਾ, ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ ਝੂਲਿਆਂ ਦੀਆਂ। ਤੇ ਆਹ ਇੱਥੇ ਜਿਹੜੇ ਬਣ ਰਹੇ ਨੇ ਘਿਓਰ ਦੇਖ ਸਕਦੇ ਹੋ, ਇਹ ਬਹੁਤ ਹੁੰਦੇ ਨੇ ਇੱਥੇ ਅੱਜ ਆਪਣੇ ਇਹਦੇ ਮੇਲੇ ਦੇ ਵਿੱਚ, ਛਪਾਰ ਦੇ ਮੇਲੇ ਵਿੱਚ। ਤੇ ਇੱਥੇ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ, ਕੁਝ ਬੱਚਿਆਂ ਦੇ ਖਿਡੌਣੇ ਵਾਲੀਆਂ ਹੋ ਗਈਆਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਸਾਰੀਆਂ ਲੱਗ ਗਈਆਂ ਨੇ। ਤੇ ਰੌਣਕ ਪੂਰੀ ਹੁਣ ਵੱਧ ਗਈ ਛਪਾਰ ਦੇ ਮੇਲੇ ਦੇ ਵਿੱਚ, ਸਾਰੀ ਬੱਚਿਆਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਹਨਾ ਦੇਖ ਸਕਦੇ ਹੋ ਤੁਸੀਂ। ਤੇ ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਲੱਗਦੀਆਂ ਨੇ। ਆ ਕੁਛ ਘਰਾਂ ਦੀ ਵਰਤੋਂ ਵਾਲਾ ਜਿਹੜਾ ਸਮਾਨ ਆ ਗਿਆ, ਤੇ ਨਾਲ ਹੀ ਬੱਚਿਆਂ ਵਾਲੇ ਖਿਡੌਣੇ ਆ, ਜਵੈਲਰੀ ਹੋ ਗਈ ਜਿਵੇਂ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵਾਲੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗ ਗਈਆਂ। ਤੇ ਐਵੇਂ ਸਾਰਾ ਕੁਛ ਇੱਥੇ ਦੁਕਾਨਾਂ ਤੇ ਜਿਹੜਾ ਹੈਗਾ ਕਾਫੀ ਐਂਟੀਕ ਐਂਟੀਕ ਚੀਜ਼ਾਂ ਹਨਾ, ਘਰਾਂ ਦੇ ਵਿੱਚ ਰੱਖਣ ਵਾਲੀਆਂ ਕਾਫੀ ਸੋਹਣੀਆਂ ਸੋਹਣੀਆਂ ਚੀਜ਼ਾਂ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੁਝ ਹੋਰ ਜਾ ਕੇ। ਤੇ ਬਹੁਤ ਝੂਲੇ ਜਿਵੇਂ ਆਪਾਂ ਤੁਹਾਨੂੰ ਦਿਖਾਏ ਨੇ, ਇਸੇ ਤਰ੍ਹਾਂ ਬਹੁਤ ਵੱਡੇ ਵੱਡੇ ਝੂਲੇ ਛਪਾਰ ਦੇ ਮੇਲੇ ਦੇ ਵਿੱਚ ਲੱਗਦੇ ਨੇ। ਤੇ ਜਦੋਂ ਮੇਲੇ ਦੇ ਦਿਨਾਂ ਦੇ ਵਿੱਚ ਰਾਤ ਨੂੰ ਜਿਹੜਾ ਨਜ਼ਾਰਾ ਦੇਖਣ ਵਾਲਾ ਹੁੰਦਾ ਛਪਾਰ ਦੇ ਮੇਲੇ ਦਾ, ਕਿਉਂਕਿ ਜਿਵੇਂ ਲਾਈਟਾਂ ਚੱਲਦੀਆਂ ਨੇ ਝੂਲਿਆਂ ਦੇ ਉੱਪਰ ਹਨਾ, ਹੋਰ ਵੀ ਸੋਹਣਾ ਲੱਗਦਾ ਸਾਰਾ ਨਜ਼ਾਰਾ ਉਹ। ਤੇ ਇਸੇ ਤਰ੍ਹਾਂ ਬਹੁਤ ਭਾਰੀ ਇਕੱਠ ਹੁੰਦਾ ਛਪਾਰ ਦੇ ਮੇਲੇ ਦੇ ਵਿੱਚ, ਦੂਰੋਂ ਦੂਰੋਂ ਆਉਂਦੀਆਂ ਨੇ ਸੰਗਤਾਂ ਇੱਥੇ ਦਰਸ਼ਨਾਂ ਵਾਸਤੇ ਹਨਾ। ਤੇ ਇੱਧਰ ਆਪਾਂ ਚੱਲਦੇ ਹਾਂ ਅੱਗੇ, ਅੱਗਿਓਂ ਤੁਹਾਨੂੰ ਕੁਝ ਹੋਰ ਦਿਖਾ ਦਾਂਗੇ ਆਪਾਂ। ਮੌਤ ਵਾਲਾ ਖੂਹ ਵੀ ਹੁੰਦਾ ਦੇਖਣ ਵਾਲਾ, ਉਹ ਵੀ ਆਪਾਂ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਜਦੋਂ ਮੇਲਾ ਸ਼ੁਰੂ ਹੋ ਗਿਆ ਉਦੋਂ ਵੀ ਆਪਾਂ ਵੀਡੀਓ ਪਾਵਾਂਗੇ ਜਿਹੜੀ ਤੁਹਾਡੇ ਨਾਲ ਸ਼ੇਅਰ ਜਿਹੜੀ ਵੀਡੀਓ ਕਰਾਂਗੇ। ਆ ਜਿਵੇਂ ਸਾਰੀਆਂ ਗੱਡੀਆਂ ਖੜੀਆਂ ਨੇ ਹਨਾ, ਸਾਰੀਆਂ ਸੰਗਤਾਂ ਆਈਆਂ ਹੋਈਆਂ ਨੇ ਦਰਸ਼ਨ ਕਰਨ ਵਾਸਤੇ। ਅੱਜ ਇਹ ਜਿਹੜਾ ਮਾਹੌਲ ਇੱਥੇ ਮੇਲੇ ਵਾਲਾ ਬਣਿਆ ਹੋਇਆ। ਇੱਧਰ ਸਾਰੇ ਆਹ ਝੂਲੇ ਆ ਗਏ, ਬਹੁਤ ਵੱਡੇ ਵੱਡੇ ਝੂਲੇ ਇੱਥੇ ਜਿਹੜੇ ਲੱਗਦੇ ਨੇ ਛਪਾਰ ਮੇਲੇ ਦੇ ਵਿੱਚ, ਕਿਉਂਕਿ ਮਾਲਵੇ ਦਾ ਸਭ ਤੋਂ ਵੱਡਾ ਮੇਲਾ ਹੈ। ਇਹ ਤਾਂ ਕਿਤਾਬਾਂ ਦੇ ਵਿੱਚ ਵੀ ਆਉਂਦਾ ਛਪਾਰ ਦਾ ਮੇਲਾ। ਆਹ ਜਿਵੇਂ ਹੋ ਗਈ ਕਿਸ਼ਤੀ ਹੋ ਗਈ ਹਨਾ, ਤੇ ਤਕਰੀਬਨ ਤਾਂ ਸਾਰੇ ਝੂਲੇ ਇਹ ਤਿਆਰ ਖੜੇ ਨੇ। ਮੇਲੇ ਦੇ ਪਹਿਲੇ ਦਿਨ ਹੀ ਫਿਰ ਇਹ ਚਲਾ ਦੇਣੇ ਨੇ ਝੂਲੇ ਇਹਨਾਂ ਨੇ। ਸਾਰੀਆਂ ਤਿਆਰੀਆਂ ਮੁਕੰਮਲ ਨੇ ਇਹਨਾਂ ਦੀਆਂ।
ਤੇ ਇਸ ਤਰ੍ਹਾਂ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇਗੇ ਤੇ ਦੂਰ ਦੂਰ ਤੱਕ ਝੂਲੇ ਹੁੰਦੇ ਨੇ। ਇੱਧਰ ਸਾਰੇ ਆਹ ਝੂਲੇ ਹੀ ਨੇ, ਸਾਰੇ ਦੂਰ ਦੂਰ ਤੱਕ ਝੂਲੇ ਹੀ ਦਿਖਦੇ ਨੇ। ਵੱਡੀਆਂ ਵੱਡੀਆਂ ਦੁਕਾਨਾਂ, ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਲੱਗਦੇ ਨੇਗੇ। ਇਸੇ ਤਰ੍ਹਾਂ ਬਹੁਤ ਇੱਥੇ ਭਾਰੀ ਜਿਹੜਾ ਇਕੱਠ ਹੁੰਦਾ ਛਪਾਰ ਦੇ ਮੇਲੇ ਦੇ ਵਿੱਚ। ਵੱਡੇ ਵੱਡੇ ਚੰਡੋਲ ਤੁਸੀਂ ਦੇਖੋ।
ਪੰਜ।
ਆਹ ਜਿਹੜੀ ਸੜਕ ਤੇ ਆਪਾਂ ਹੁਣ ਤੁਰੇ ਜਾ ਰਹੇ ਹਾਂ, ਇਹ ਸੜਕ ਸਾਰੀ ਉਦੋਂ ਮਤਲਬ ਇੱਥੇ ਪੂਰਾ ਇਕੱਠ ਹੁੰਦਾ ਮੇਲੇ ਦੇ ਦਿਨਾਂ ਦੇ ਵਿੱਚ, ਹਨਾ। ਪਿੱਛੇ ਹੀ ਪਾਰਕਿੰਗਾਂ ਬਣੀਆਂ ਹੁੰਦੀਆਂ ਨੇ, ਜਿਵੇਂ ਹੁਣ ਤਾਂ ਗੱਡੀਆਂ ਇੱਥੇ ਆਉਂਦੀਆਂ ਨੇ ਤਾਂ ਗੱਡੀਆਂ ਸਾਰੀਆਂ ਪਿੱਛੇ ਹੀ ਰੋਕਣੀਆਂ ਪੈਂਦੀਆਂ ਨੇ, ਕਿਉਂਕਿ ਫਿਰ ਇੱਥੇ ਟ੍ਰੈਫਿਕ ਹੋ ਜਾਂਦੀ ਹੈ, ਇਕੱਠ ਜਿਹੜਾ ਹੋ ਜਾਂਦਾ। ਤੇ ਇੱਧਰ ਜਿਵੇਂ ਆਹ ਮੌਤ ਦਾ ਖੂਹ ਬਣਿਆ ਹੋਇਆ, ਇਹਦੇ ਵਿੱਚ ਇਹ ਸਟੰਟ ਕਰਦੇ ਹੁੰਦੇ ਨੇ ਮੋਟਰਸਾਈਕਲ ਨਾਲ, ਅਲੱਗ-ਅਲੱਗ ਤਰੀਕੇ ਨਾਲ, ਗੱਡੀ ਨਾਲ। ਆਹ ਸਾਹਮਣੇ ਵਾਲੇ ਪਾਸੇ ਇਹਦੀਆਂ ਇਹ ਤਿਆਰੀਆਂ ਜਿਹੜੀਆਂ ਕਰ ਰਹੇ ਨੇ ਇੱਥੇ, ਇਹ ਵੀ ਕਾਫੀ ਖਤਰਨਾਕ ਹੁੰਦਾ। ਮੈਂ ਪਹਿਲਾਂ ਜਦੋਂ ਪਿਛਲੀ ਵਾਰ ਮੇਲਾ ਸੀ ਉਦੋਂ ਵੀ ਦਿਖਾਇਆ ਸੀ ਆਪਾਂ ਵੀਡੀਓ ਦੇ ਵਿੱਚ। ਤੇ ਆਹ ਮੌਤ ਵਾਲਾ ਖੂਹ, ਇਹਦੀਆਂ ਤਿਆਰੀਆਂ ਚੱਲ ਰਹੀਆਂ ਨੇ, ਸੈਟਿੰਗ ਆਪਦੀ ਸਾਰੀ ਇਹ ਕਰ ਰਹੇ ਨੇ। ਇਸ ਤਰ੍ਹਾਂ ਛਪਾਰ ਦੇ ਮੇਲੇ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੈ ਛਪਾਰ ਦੇ ਮੇਲੇ ਦੀਆਂ ਤਿਆਰੀਆਂ ਤੇ ਸਾਰੀ ਆਪਾਂ ਅਪਡੇਟ ਤੁਹਾਨੂੰ ਦੇਤੀ। ਤੇ ਛਪਾਰ ਦੇ ਮੇਲੇ ਦੀ ਵੀਡੀਓ ਆਪਾਂ ਪਾਵਾਂਗੇ ਜਦੋਂ ਮੇਲਾ ਜਿਹੜਾ ਸ਼ੁਰੂ ਹੋ ਜੂ, ਤੇ ਉਹ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਕੀ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਐਵੇਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।